ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਹਿੱਸਾ ਅਸੀਂ ਤੀਸਰੇ ਘੱਲੂਘਾਰੇ ਦੇ ਸੰਬੰਧ ਵਿੱਚ ਸ਼ੁਰੂ ਕਰਨ ਲੱਗੇ ਹਾਂ, ਉਹ ਅਸਲ ਤੀਸਰਾ ਘੱਲੂਘਾਰਾ ਹੈ, ਕਿਉਂਕਿ ਉਹਦੀ ਪੂਰੇ ਅਸੀਂ ਪਿੱਛੇ ਝਾਤੀ ਮਾਰ ਲਈ ਹੈ ਕਿ ਕੀ ਹਾਲਾਤ ਬਣੇ, ਕਿਵੇਂ ਬਣਿਆ। ਕੱਲ੍ਹ ਅਸੀਂ ਦੇਖਿਆ ਸੀ ਕਿ ਭਾਰਤ ਦੀ ਸਰਕਾਰ ਵੱਲੋਂ, ਖਾਸ ਤੌਰ 'ਤੇ ਇੰਦਰਾ ਗਾਂਧੀ ਵੱਲੋਂ ਸਿੱਖਾਂ ਨੂੰ ਸਾਰੀ ਦੁਨੀਆ 'ਚ ਬਦਨਾਮ ਕਰਨ ਦੇ ਵਾਸਤੇ, ਖਾਸ ਤੌਰ 'ਤੇ ਹਿੰਦੂ ਕੌਮ ਦੇ ਅੰਦਰ ਇੱਕ ਭਾਵਨਾ ਪੈਦਾ ਕਰਨ ਦੇ ਵਾਸਤੇ ਕਿ ਸਿੱਖ ਜਿਹੜੇ ਨੇ ਉਹ ਹਿੰਦੂਆਂ ਦੇ ਦੁਸ਼ਮਣ ਹੋ ਗਏ ਨੇ, ਹਿੰਦੂਆਂ ਨੂੰ ਮਾਰ ਰਹੇ ਨੇ। ਕੁਝ ਏਜੰਸੀਆਂ ਦੇ ਬੰਦਿਆਂ ਕੋਲੋਂ ਬੱਸਾਂ 'ਚੋਂ ਇਕੱਲੇ ਹਿੰਦੂਆਂ ਨੂੰ ਕਢਾ ਕੇ ਉਹਨਾਂ ਦੇ ਕਤਲ ਕਰਾਏ ਗਏ। ਪੂਰੀ ਤਿਆਰੀ ਕਰ ਲਈ ਇੰਦਰਾ ਗਾਂਧੀ ਨੇ। ਉਸ ਦਾ ਮਕਸਦ ਇੱਕੋ ਸੀ ਕਿ ਮੈਂ ਜਿੰਨਾ ਚਿਰ ਜਿਉਂਦੀ ਰਵਾਂ, ਮੈਂ ਰਾਜ ਸੱਤਾ 'ਤੇ ਕਾਬਜ਼ ਰਵਾਂ, ਸਾਰੀ ਹਿੰਦੂ ਵੋਟ ਜਿਹੜੀ ਹੈ ਉਹ ਮੈਨੂੰ ਮਿਲੇ, ਮੈਨੂੰ ਦੇਵੀ ਕਰਕੇ ਪੂਜਿਆ ਜਾਏ। ਉਸ ਦੇਵੀ ਨੇ ਜੋ ਮਨੁੱਖਤਾ 'ਤੇ ਜ਼ੁਲਮ ਢਾਇਆ, ਉਹਦੀ ਦਾਸਤਾਨ ਅੱਜ ਸ਼ੁਰੂ ਹੁੰਦੀ ਹੈ। ਆਪਣੇ ਦੇਵੀ ਬਣਨ ਦੇ ਚੱਕਰ ਦੇ ਵਿੱਚ, ਆਪਣੀ ਰਾਜ ਸੱਤਾ ਦੇ ਚੱਕਰ ਦੇ ਵਿੱਚ ਉਹਨੇ ਸਿੱਖ ਕੌਮ ਦੇ ਉੱਤੇ ਜੋ ਜ਼ੁਲਮ ਦਾ ਸਿਖਰ ਕਰ ਦਿੱਤਾ, ਉਹਦੀ ਦਾਸਤਾਨ ਅਸੀਂ ਅੱਜ ਸ਼ੁਰੂ ਕਰਨ ਲੱਗੇ ਹਾਂ। ਪਹਿਲਾਂ ਤਾਂ ਜੋ ਸਾਡੇ 'ਤੇ ਜ਼ੁਲਮ ਢਾਇਆ ਗਿਆ, ਬੜੇ ਫੈਂਸੀ ਨਾਂ ਦਿੱਤੇ ਗਏ ਉਹਨੂੰ। ਇਹਦਾ ਨਾਂ ਆਪਰੇਸ਼ਨ ਬਲੂ ਸਟਾਰ ਰੱਖਿਆ ਗਿਆ, ਨੀਲਾ ਤਾਰਾ। ਇਹ ਕੋਈ ਨਵੀਂ ਗੱਲ ਨਹੀਂ। ਇਹਨਾਂ ਨੇ ਜਿਹੜੀਆਂ ਜਿਹੜੀਆਂ ਕੌਮਾਂ ਨੂੰ ਬਰਬਾਦ ਕੀਤਾ, ਬੜੇ ਫੈਂਸੀ ਨਾਂ ਦਿੱਤੇ ਨੇ। ਬੁੱਧ ਕੌਮ ਦੇ ਖਿਲਾਫ ਵੱਡੀਆਂ ਸਾਜ਼ਿਸ਼ਾਂ, ਉਹਨਾਂ ਨੂੰ ਲਾਫਿੰਗ ਬੁੱਧਾ ਦਾ ਨਾਂ ਦਿੱਤਾ ਗਿਆ। ਇਸ ਤਰ੍ਹਾਂ ਮੈਂ ਉਸ ਪਾਸੇ ਨਾ ਜਾਵਾਂ, ਬੜੀ ਵੱਡੀ ਦਾਸਤਾਨ ਹੈ, ਸਾਡਾ ਆਪਣਾ ਵਿਸ਼ਾ ਹੀ ਬਹੁਤ ਵੱਡਾ ਹੈ। ਔਰ ਇਹਨਾਂ ਦੇ ਆਪਰੇਸ਼ਨ ਬਲੂ ਸਟਾਰ ਜਿਹਨੂੰ ਇਹਨਾਂ ਨੇ ਕਿਹਾ, ਉਹਦਾ ਸਭ ਤੋਂ ਵੱਧ ਪ੍ਰਭਾਵ ਜਿਹੜਾ ਹੈ ਉਹ ਸਿੱਖੀ ਦੇ ਇੱਕ ਸਭ ਤੋਂ ਵੱਡੇ ਕੇਂਦਰ ਦਰਬਾਰ ਸਾਹਿਬ ਅੰਮ੍ਰਿਤਸਰ ਤੇ ਅਕਾਲ ਤਖਤ ਸਾਹਿਬ 'ਤੇ ਪਿਆ। ਹਾਲਾਂਕਿ ਇਹ ਹਮਲਾ ਇਸ ਤੋਂ ਇਲਾਵਾ ਹੋਰ 38 ਗੁਰਧਾਮਾਂ 'ਤੇ ਹੋਇਆ। ਹਰ ਜਗ੍ਹਾ ਕਹਿਰ ਵਸਾਇਆ ਗਿਆ, ਹਰ ਜਗ੍ਹਾ ਵੱਧ ਤੋਂ ਵੱਧ ਨੁਕਸਾਨ ਕੀਤਾ ਗਿਆ, ਪਰ ਸਭ ਤੋਂ ਵੱਡਾ ਜਿਹੜਾ ਅਟੈਕ ਸੀ ਉਹ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਉੱਤੇ ਸੀ, ਕਿਉਂਕਿ ਉਹਦੇ ਵਾਸਤੇ ਇੱਕ ਇਹਨਾਂ ਕੋਲ ਬੜੀ ਵੱਡੀ ਐਕਸਕਿਊਜ਼ ਸੀ ਵੀ ਭਾਈ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਜਿਹੜੇ ਨੇ ਉਹਦੇ ਅੰਦਰ ਲੁਕੇ ਹੋਏ ਨੇ, ਹੋਰ ਆਤੰਕਵਾਦੀ ਉਹਦੇ ਅੰਦਰ ਲੁਕੇ ਹੋਏ ਨੇ, ਅਤੇ ਉਹਨਾਂ ਨੂੰ ਕੱਢਣਾ, ਉਹਨਾਂ ਨੂੰ ਪਕੜਨਾ, ਉਹਨਾਂ ਨੂੰ ਖਤਮ ਕਰਨਾ।
ਅਸੀਂ ਅੱਜ ਸਭ ਤੋਂ ਪਹਿਲਾਂ ਨਾ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰੀਏ ਦਰਬਾਰ ਸਾਹਿਬ ਤੇ ਅਕਾਲ ਤਖਤ ਸਾਹਿਬ ਕੀ ਹੈ, ਇਹਦੀ ਕੀ ਮਹੱਤਤਾ ਹੈ। ਸਭ ਤੋਂ ਪਹਿਲਾਂ ਇਹ ਗੱਲ ਸਮਝੀਏ ਕਿ ਅੱਜ ਜਿੰਨੇ ਵੀ ਅਸੀਂ ਗੁਰਦੁਆਰੇ ਕਹਿੰਦੇ ਹਾਂ, ਸਭ ਤੋਂ ਪਹਿਲਾਂ ਉਹ ਗੁਰਦੁਆਰਾ ਜਿਹੜਾ ਗੁਰਦੁਆਰੇ ਦੇ ਰੂਪ ਦੇ ਵਿੱਚ ਆਪ ਗੁਰੂ ਸਾਹਿਬਾਨ ਨੇ ਤਿਆਰ ਕਰਾਇਆ, ਕਿਸੇ ਗੁਰੂ ਸਾਹਿਬਾਨ ਨੇ ਆਪ ਤਿਆਰ ਕਰਾਇਆ, ਉਹ ਦਰਬਾਰ ਸਾਹਿਬ ਸੀ, ਜਿਹਦੀ ਵਿਉਂਤਬੰਦੀ ਗੁਰੂ ਅਮਰਦਾਸ ਪਾਤਸ਼ਾਹ ਨੇ ਕੀਤੀ, ਜਿਹਨੂੰ ਇੰਪਲੀਮੈਂਟ ਕਰਨ ਦਾ ਕੰਮ ਜਿਹੜਾ ਗੁਰੂ ਰਾਮਦਾਸ ਪਾਤਸ਼ਾਹ ਤੋਂ ਸ਼ੁਰੂ ਕਰਾਇਆ। ਨਗਰ ਵਸਾਇਆ ਗਿਆ, ਤਾਲ ਬਣਾਏ ਗਏ, ਸਰੋਵਰ ਬਣਾਏ ਗਏ ਔਰ ਅਖੀਰ ਉਹਦੀ ਪੂਰਨਤਾ ਜਿਹੜੀ ਹੈ ਗੁਰੂ ਅਰਜਨ ਸਾਹਿਬ ਪਾਤਸ਼ਾਹ ਰਾਹੀਂ ਹੋਈ, ਜਿਨ੍ਹਾਂ ਨੇ ਗੁਰੂ ਗ੍ਰੰਥ ਦਰਬਾਰ ਸਾਹਿਬ ਦੀ ਇਮਾਰਤ ਤਿਆਰ ਕਰਾਈ। ਔਰ ਸਿਰਫ ਇਮਾਰਤ ਤਿਆਰ ਨਹੀਂ ਕਰਾਈ, ਉਸੇ ਸਮੇਂ ਦੇ ਵਿੱਚ ਜਦੋਂ ਦਰਬਾਰ ਸਾਹਿਬ ਦੀ ਇਮਾਰਤ ਤਿਆਰ ਹੋ ਰਹੀ ਸੀ, ਨਾਲ ਨਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਤਿਆਰ ਕਰਾਇਆ। ਔਰ ਦੁਨੀਆ ਦੇ ਵਿੱਚ ਇਹ ਪਹਿਲੀ ਵਾਰੀ ਹੋਇਆ ਕਿ ਕਿਸੇ ਨੇ ਐਡਾ ਲਾਜਵਾਬ ਮਹਿਲ ਤਿਆਰ ਕਰਾ ਕੇ ਉਹਦੇ ਵਿੱਚ ਆਪਣਾ ਆਸਣ ਲਾਉਣ ਦੀ ਬਜਾਏ ਉੱਥੇ ਗੁਰਬਾਣੀ ਗੁਰੂ ਦਾ ਆਸਣ ਲਾਇਆ, ਗੁਰੂ ਗ੍ਰੰਥ ਸਾਹਿਬ ਦਾ ਆਸਣ ਲਾਇਆ। ਔਰ ਉਸ ਸਮੇਂ ਜਿਸ ਵੇਲੇ ਕਿ ਅਜੇ ਗ੍ਰੰਥ ਸਾਹਿਬ ਨੂੰ ਗੁਰੂ ਪਦਵੀ ਹਾਸਲ ਨਹੀਂ ਸੀ, ਇਹਨੂੰ ਸਿਰਫ ਗ੍ਰੰਥ ਸਾਹਿਬ ਜਾਂ ਪੋਥੀ ਸਾਹਿਬ ਕਿਹਾ ਜਾਂਦਾ ਸੀ। ਇਸ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਰਖਾਏ ਗਏ ਕਿ ਦੁਨੀਆ ਦੇ ਲੋਕੋ, ਇੱਥੇ ਕਿਸੇ ਦਿਸ਼ਾ ਤੋਂ ਕੋਈ ਵਿਅਕਤੀ ਆਵੇ, ਕਿਸੇ ਜ਼ਾਤ ਪਾਤ ਦਾ ਵਰਨ ਦਾ ਹੋਵੇ, ਸਭ ਨੂੰ ਬਰਾਬਰ ਸਤਿਕਾਰ ਹੈ। ਇੱਥੇ ਕੋਈ ਵਖਰੇਵਾਂ ਨਹੀਂ ਹੋਏਗਾ, ਕੋਈ ਵੰਡ ਨਹੀਂ ਹੋਏਗੀ, ਸਭ ਨੂੰ ਇੱਥੇ ਬਰਾਬਰ ਦਾ ਗਿਆਨ ਮਿਲੇਗਾ। ਔਰ ਸਤਿਗੁਰੂ ਨੇ ਗੁਰਬਾਣੀ ਦੇ ਵਿੱਚ ਫਰਮਾਤਾ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਸਾਰਿਆਂ ਵਾਸਤੇ ਇੱਕੋ ਉਪਦੇਸ਼ ਹੈ, ਬਰਾਬਰ ਦਾ ਉਪਦੇਸ਼ ਹੈ। ਇੱਥੇ ਕੋਈ ਵੰਡ ਨਹੀਂ, ਕੋਈ ਊਚ ਨੀਚ ਨਹੀਂ, ਕੋਈ ਜ਼ਾਤ ਪਾਤ ਨਹੀਂ। ਔਰ ਇਸ ਦਰਬਾਰ ਸਾਹਿਬ ਦੇ ਆਲੇ ਦੁਆਲੇ ਸਰੋਵਰ ਬਣਵਾਇਆ, ਜਿੱਥੇ ਇਸ ਸਮੇਂ ਦੇ ਉੱਤੇ ਏਡੇ ਵੱਡੇ ਨਗਰ ਦੀਆਂ ਪਾਣੀ ਦੀਆਂ ਲੋੜਾਂ ਨੂੰ ਪੂਰਾ ਕਰਦਾ ਸੀ ਬਹੁਤ ਹੱਦ ਤੱਕ। ਉੱਥੇ ਨਾਲ ਹੀ ਇਸ ਸਰੋਵਰ ਦੇ ਵਿੱਚ ਹਰ ਕਿਸੇ ਨੂੰ, ਜਦ ਕਿ ਹਿੰਦੂ ਤੀਰਥਾਂ ਦੇ ਉੱਤੇ ਛੋਟੀ ਜ਼ਾਤ ਵਾਲਾ ਇਸ਼ਨਾਨ ਨਹੀਂ ਸੀ ਕਰ ਸਕਦਾ, ਇੱਥੇ ਬਰਾਬਰ ਇਸ਼ਨਾਨ ਕਰਨ ਦਾ ਅਧਿਕਾਰ ਸੀ। ਇੱਥੇ ਚਾਰੇ ਵਰਨਾਂ ਦੇ ਬਰਾਬਰ ਇਸ਼ਨਾਨ ਕਰਦੇ ਸਨ। ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਰਖਾਏ ਇਹ ਸੰਦੇਸ਼ ਦੇਣ ਦੇ ਵਾਸਤੇ ਕਿ ਕਿਸੇ ਦਿਸ਼ਾ ਤੋਂ ਕੋਈ ਵਿਅਕਤੀ ਕਿਸੇ ਜ਼ਾਤ ਪਾਤ ਦਾ ਆਵੇ, ਉਹਨੂੰ ਸਤਿਕਾਰ ਹੈ। ਪਰ ਦਰਸ਼ਨੀ ਡਿਉਢੀ ਇੱਕ ਬਣਾਈ, ਅੰਦਰ ਜਾਣ ਦਾ ਰਸਤਾ ਇੱਕ ਬਣਾਇਆ, ਕਿਤੇ ਕੱਲ੍ਹ ਨੂੰ ਇਹ ਵੰਡੀਆਂ ਨਾ ਪੈ ਜਾਣ ਕਿ ਅਗਲਾ ਦਰਵਾਜ਼ਾ ਜਿਹੜਾ ਉਹ ਬ੍ਰਾਹਮਣ ਵਾਸਤੇ ਹੈ ਅਤੇ ਸੱਜੇ ਹੱਥ ਦਾ ਖੱਤਰੀ ਵਾਸਤੇ ਹੈ ਅਤੇ ਸ਼ੂਦਰ ਦਾ ਪਿਛਲੇ ਪਾਸੇ ਵੱਲ ਹੈ। ਐਸੀਆਂ ਸੋਚ ਜਿਹੜੀ ਹੈ ਸਮਾਜ ਦੇ ਵਿੱਚ ਬੜੀ ਪ੍ਰਬਲ ਸੀ ਅਤੇ ਇਤਨਾ ਸੁਚੇਤ ਹੋ ਕੇ ਸਤਿਗੁਰੂ ਨੇ ਹਰ ਕੰਮ ਕੀਤਾ ਕਿ ਇੱਕ ਦਰਸ਼ਨੀ ਡਿਉਢੀ ਬਣਾਈ, ਭਾਈ ਦੁਨੀਆ ਦੇ ਲੋਕੋ, ਆਉਣਾ ਇੱਕੋ ਰਾਹ ਤੋਂ ਪਵੇਗਾ ਸਾਰਿਆਂ ਨੂੰ, ਕਿਉਂਕਿ ਇੱਥੇ ਬਰਾਬਰੀ ਹੈ ਗੁਰੂ ਘਰ ਦੇ ਵਿੱਚ।
ਇਹ ਦਰਬਾਰ ਸਾਹਿਬ ਉਹ ਸਥਾਨ ਹੈ ਜਿੱਥੇ ਰੋਜ਼ ਦਿਹਾੜੀ ਦੇ ਵਿੱਚ 8 ਵਾਰੀ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ, ਹਰ ਪਹਿਰ ਦੀ ਅਰਦਾਸ ਹੁੰਦੀ ਹੈ। ਔਰ ਸੋਦਰ ਦੀ ਚੌਂਕੀ ਤੋਂ ਬਾਅਦ ਔਰ ਸਵੇਰੇ ਆਸਾ ਦੀ ਵਾਰ ਦੀ ਚੌਂਕੀ ਤੋਂ ਬਾਅਦ ਉਸ ਵੇਲੇ ਵੀ ਅਰਦਾਸ ਹੁੰਦੀ ਹੈ। ਸੋ 8 ਵਾਰੀ ਰੋਜ਼ ਜਿਹੜੀ ਹੈ ਅਰਦਾਸ ਹੁੰਦੀ ਹੈ ਦਰਬਾਰ ਸਾਹਿਬ ਦੇ ਅੰਦਰ। ਔਰ ਹਰ ਅਰਦਾਸ ਦੇ ਵਿੱਚ ਜਿੱਥੇ ਦਰਬਾਰ ਸਾਹਿਬ ਦੇ ਅੰਦਰ ਸਿੱਖੀ ਦੇ ਕੇਂਦਰ ਦੇ ਅੰਦਰ ਰੋਜ਼ ਅਕਾਲ ਪੁਰਖ ਅੱਗੇ ਜੋਦਰੀ ਕੀਤੀ ਜਾਂਦੀ ਹੈ, ਸਰਬੱਤ ਦਾ ਭਲਾ, ਤੇਰੇ ਭਾਣੇ ਸਰਬੱਤ ਦਾ ਭਲਾ, ਉੱਥੇ ਹਰ ਸਿੱਖ ਆਪਣੇ ਘਰ ਵੀ ਅਰਦਾਸ ਕਰਦਾ ਹੋਇਆ ਇਸ ਸਰਬੱਤ ਦਾ ਭਲਾ ਮੰਗਦਾ ਹੈ। ਇਸ ਸਰਬੱਤ ਦੇ ਭਲੇ ਦੇ ਕੇਂਦਰ ਨੂੰ ਆਪਣੇ ਹਮਲੇ ਦਾ ਨਿਸ਼ਾਨਾ ਬਣਾਇਆ ਗਿਆ। ਦਰਬਾਰ ਸਾਹਿਬ ਦੇ ਐਨ ਸਾਹਮਣੇ ਅਕਾਲ ਤਖਤ ਸਾਹਿਬ ਹੈ। ਜੇ ਦਰਬਾਰ ਸਾਹਿਬ ਸਿੱਖੀ ਦਾ ਪੀਰੀ ਦਾ ਕੇਂਦਰ ਹੈ, ਸਾਡਾ ਅਧਿਆਤਮਿਕ ਕੇਂਦਰ ਹੈ, ਤੇ ਅਕਾਲ ਤਖਤ ਸਾਹਿਬ ਮੀਰੀ ਦਾ ਕੇਂਦਰ ਹੈ, ਜਿਹਦੇ ਬਾਰੇ ਕਿਹਾ ਜਾਂਦਾ ਹੈ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਆਪ ਤਿਆਰ ਕਰਾਇਆ। ਇਤਿਹਾਸਕ ਤੌਰ ਤੇ ਵੀ ਵੇਖੀਏ ਤੇ ਕੌਮ ਦੇ ਵੱਡੇ ਫੈਸਲੇ ਸਰਬੱਤ ਖਾਲਸਾ ਜੁੜ ਕੇ ਅਕਾਲ ਤਖਤ ਸਾਹਿਬ ਤੇ ਕਰਦਾ ਰਿਹਾ, ਔਰ ਜਿੰਨਾ ਚਿਰ ਸਰਬੱਤ ਖਾਲਸਾ ਦਾ ਕਨਸੈਪਟ ਰਿਹਾ, ਸਰਬੱਤ ਖਾਲਸਾ ਜੁੜ ਕੇ ਸਮੂਹਿਕ ਤੌਰ ਤੇ ਪੰਥਕ ਫੈਸਲੇ ਲੈਂਦਾ ਰਿਹਾ, ਕੌਮ ਸਦਾ ਚੜ੍ਹਦੀਆਂ ਕਲਾ 'ਚ ਗਈ ਹੈ। ਕੌਮ ਨੇ ਆਪਣੀ ਰਾਜ ਭਾਗ ਵੀ ਪ੍ਰਾਪਤ ਕੀਤਾ, ਸਥਾਪਿਤ ਕੀਤਾ। ਇਹ ਜਿਹੜੀ ਇੱਕ ਏਕਤਾ ਦੀ ਭਾਵਨਾ ਇਸ ਅਕਾਲ ਤਖਤ ਦੇ ਵਿੱਚ ਇਕੱਠੇ ਹੋ ਕੇ ਸਰਬੱਤ ਖਾਲਸਾ ਤੋਂ ਨਿਕਲਦੀ ਹੈ। ਹੁਣ ਪਿਛਲੇ ਕੁਝ ਸਮੇਂ ਤੇ ਇੱਥੇ ਸਿਆਸੀ ਲੋਕਾਂ ਦਾ ਕਬਜ਼ਾ ਹੈ, ਜਿਨ੍ਹਾਂ ਨੇ ਇੱਕ ਜਥੇਦਾਰ ਨਾਂ ਦਾ ਹਊਆ ਸਾਡੇ ਵਾਸਤੇ ਖੜ੍ਹਾ ਕੀਤਾ ਹੋਇਆ। ਇਹ ਸਿੱਖੀ ਦਾ ਕਨਸੈਪਟ ਨਹੀਂ ਹੈ, ਇੱਥੇ ਸਰਬੱਤ ਖਾਲਸਾ ਦਾ ਕਨਸੈਪਟ ਹੈ। ਔਰ ਇੱਥੇ ਜਿਹੜਾ ਜਥੇਦਾਰ ਹੈ ਸਿਰਫ ਇੱਕ ਬੁਲਾਰਾ ਹੈ, ਸਪੋਕਸਪਰਸਨ ਹੈ ਸਰਬੱਤ ਖਾਲਸਾ ਦਾ, ਸਾਰੀ ਕੌਮ ਦਾ, ਜਿਹਨੂੰ ਉਸ ਵੇਲੇ ਅਧਿਕਾਰ ਦਿੱਤਾ ਜਾਂਦਾ ਹੈ, ਉਸ ਵੇਲੇ ਚੁਣਿਆ ਜਾਂਦਾ ਜਿਸ ਵੇਲੇ ਸਰਬੱਤ ਖਾਲਸਾ ਇਕੱਠਾ ਹੁੰਦਾ ਹੈ ਕੌਮ ਦੀ ਗੱਲ ਕਰਨ ਦਾ, ਕੌਮ ਦਾ ਸੰਦੇਸ਼ ਦੇਣ ਦਾ, ਅਤੇ ਉਹਦੇ ਬਾਅਦ ਉਹਦੀ ਹਸਤੀ ਜਿਹੜੀ ਹੈ ਵਿੱਚੇ ਮਿਲ ਜਾਂਦੀ ਹੈ। ਐਸਾ ਕੋਈ ਅਲੱਗ ਜਥੇਦਾਰ ਦਾ ਕਨਸੈਪਟ ਹੀ ਸਾਡਾ ਨਹੀਂ। ਇੱਥੇ ਸਾਨੂੰ ਮਾਨਸਿਕ ਗੁਲਾਮ ਬਣਾਉਣ ਦੇ ਵਾਸਤੇ ਸਿਆਸੀ ਲੋਕਾਂ ਨੇ ਆਪਣਾ ਕਬਜ਼ਾ ਸਾਡੇ ਉੱਤੇ ਬਣਾ ਕੇ ਰੱਖਣ ਦੇ ਵਾਸਤੇ ਇੱਕ ਅਹੁਦਾ ਆਜ਼ਾਦ ਕਰ ਲਿਆ। ਪਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਸਾਡਾ ਮੀਰੀ ਦਾ ਕੇਂਦਰ ਹੈ ਔਰ ਇੱਥੋਂ ਕੌਮ ਦੀ ਹਿੱਤ ਦੇ ਫੈਸਲੇ ਜਿਹੜੇ ਨੇ ਲਏ ਜਾਂਦੇ ਰਹੇ ਨੇ। ਔਰ ਸਤਿਗੁਰੂ ਮਿਹਰ ਕਰੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹ ਜਥੇਦਾਰ ਵਾਲਾ ਜੋ ਸਾਡੇ ਉੱਤੇ ਇੱਕ ਜੂਲਾ ਪਾ ਦਿੱਤਾ ਗਿਆ, ਜ਼ਰੂਰ ਕੌਮ ਦੇ ਸਿਰ ਤੋਂ ਉਤਰੇਗਾ। ਕੌਮ ਜਾਗਰਤ ਹੋ ਰਹੀ ਹੈ ਔਰ ਅੱਗੋਂ ਫਿਰ ਸਰਬੱਤ ਖਾਲਸਾ ਦਾ ਰੂਪ ਬਣ ਕੇ ਇੱਥੋਂ ਕੌਮੀ ਫੈਸਲੇ ਲਏ ਜਾਇਆ ਕਰਨਗੇ।
ਇੰਨੇ ਮਹਾਨ ਸਥਾਨਾਂ ਦੇ ਉੱਤੇ ਜਿੱਥੇ ਰੋਜ਼ ਦਿਹਾੜੀ 'ਚ 8 ਵਾਰੀ ਸਰਬੱਤ ਦੇ ਭਲੇ ਦੀ ਅਰਦਾਸ ਹੁੰਦੀ ਹੈ, ਉਹ ਜਿੱਥੇ ਹਰ ਮਨੁੱਖ ਮਾਤਰ ਨੂੰ ਸਨਮਾਨ ਦਿੱਤਾ ਜਾਂਦਾ ਹੈ, ਬਰਾਬਰੀ ਦਿੱਤੀ ਜਾਂਦੀ ਹੈ, ਜਿੱਥੇ ਹਰ ਮਨੁੱਖ ਮਾਤਰ ਆ ਕੇ ਆਪਣੀ ਆਤਮਾ ਦਾ ਅੰਮ੍ਰਿਤ ਭਾਲਦਾ ਹੈ, ਆਪਣੀ ਆਤਮਾ ਨੂੰ ਜੀਵਤ ਕਰਦਾ ਹੈ, ਉਸ ਸਥਾਨ ਦੇ ਉੱਤੇ ਇਹ ਭਾਣਾ ਵਰਤਾਇਆ ਗਿਆ। ਸਭ ਤੋਂ ਵੱਡਾ ਕਹਿਰ ਆਪਰੇਸ਼ਨ ਬਲੂ ਸਟਾਰ ਦਾ, ਸਭ ਤੋਂ ਵੱਡਾ ਕਹਿਰ ਜਿਹੜਾ ਤੀਸਰੇ ਘੱਲੂਘਾਰੇ ਦਾ ਰੂਪ ਧਾਰਨ ਕਰ ਗਿਆ, ਇਸ ਸਥਾਨ ਤੇ ਵਾਪਰਿਆ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਕੱਲ੍ਹ ਤੋਂ ਅੱਗੋਂ ਆਪਾਂ ਵਿਚਾਰ ਸ਼ੁਰੂ ਕਰਾਂਗੇ ਇਸ ਸਾਕੇ ਦੀ। ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।